प्रधान साहब की सेहत का आपਨੂੰ ਪਤਾ ਹੀ ਆ, ਕਿਤਨੇ ਦਿਨ ਹੋ ਗਏ ਅਨਸ਼ਨ ਤਿਆਗਣਾ। ਬੜੀ ਹਮ, ਔਖੀ ਬਾਤ ਆ, ਕਹਿਣਾ ਸੌਖਾ ਆ, ਕਰਨਾ ਬੜਾ ਔਖਾ ਆ।
ਹੂੰ
ਹਾਲਾਤ तो ठीक नहीं है, अ, थोड़े से बहुत ज़्यादा, थोड़े से नहीं, ਬਹੁਤ ਜ਼ਿਆਦਾ ਕਮਜ਼ੋਰ ਆ।
ਹੂੰ ਹੂੰ
ਹਮ ਅਰਦਾਸ ਕਰਾਂਗੇ ਮਹਾਰਾਜ ਤੇ ਮੈਨੂੰ ਤੰਦਰੁਸਤੀ ਬਖਸ਼ਾ। ਨਹੀਂ ਆਪਾਂ ਨੇ ਯੋ ਜੋ ਫੋਰਸ ਇਕੱਠੀ ਕਰੀ ਹੋਈ ਆ ਕਿਸੇ ਅ, ਨਸ਼ੇ ਕੇ ਬਾਰੇ ਮਾ ਕਿਸੇ ਨੂੰ ਪਕੜਨਾ ਆ ਇਸ ਵਾਸਤਾ।
ਨਸ਼ਾ ਤਾਂ
ਔਰ ਫਿਰ ਹੋਇਆ ਕਿਆ ਆ, ਕਿਸਾਨਾਂ ਪਰ ਮੰਨ ਲੈ ਅਤਿਆਚਾਰ ਹੋਇਆ ਆ, ਅਹ ਹਿਟਲਰ ਵਰਗੇ ਰਹਿ ਕੇ ਚਲੇ ਗਏ, ਅੰਗਰੇਜ਼ ਰਾਜ ਕਰਕੇ ਚਲੇ ਗਏ, ਮੋਰਚੇ ਨਹੀਂ ਦਬੇ हैं। नहीं तो उन ਕੌਮਾਂ ਕੇ ਵਾਰਸਾਂ ਜੌਨ ਸੀ ਕੌਮ ਅੱਜ ਤੱਕ ਨਾ ਕਦੀ ਦਬੀ ਆ, ਪਰ ਹਮਨੇ ਨਹੀਂ ਰੁਕਣਾ ਹੈ, ਨਾ ਜੇਲਾਂ ਦਾ ਪਹਿਲਾਂ ਦਾ, ਨਾ ਪਰਚਿਆਂ ਦਾ, ਕੋਈ ਵੀ ਨਾ ਤੀ ਡਰਾ ਨਾ ਮੰਨੇ ਕਦੀ ਨਵਦੀਪ ਨੂੰ ਕਹਿਆ ਤੀ।
ਜੀ।
ਭਗਵੰਤ ਮਾਨ ਜੀ, ਇਹ ਦੇਖਿਓ ਜਾਏਗਾ ਤੋ ਪਤਾ ਲੱਗੇਗਾ ਤੁਹਾਨੂੰ, ਜਦ ਹਰ ਜਗ੍ਹਾ ਤੇ ਤੁਹਾਨੂੰ ਲਾਹਨਤਾਂ ਪੈਣੀਆਂ ਨੇ ਔਰ ਹਰ ਜਗ੍ਹਾ ਥਾਰੇ ਐਮਐਲਏ ਦਾ ਵਿਰੋਧ ਹੋਣਾ ਆ।
ਸੋ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਨੇ। ਨਵਦੀਪ ਜਲਬੇੜਾ ਦੇ ਪਿਤਾ ਜੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਅੰਕਲ ਜੀ, ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਕਿਸ ਤਰ੍ਹਾਂ ਹੈ ਜੀ ਪ੍ਰਧਾਨ ਸਾਹਿਬ ਦੀ ਸਿਹਤ ਕਿਸ ਤਰ੍ਹਾਂ, ਪਹਿਲਾਂ ਦੱਸੋ।
ਦੇਖੋ, ਪ੍ਰਧਾਨ ਸਾਹਿਬ ਕੀ ਸਿਹਤ का आपਨੂੰ ਪਤਾ ਹੀ ਆ, ਕਿਤਨੇ ਦਿਨ ਹੋ ਗਏ ਅਨਸ਼ਨ ਤਿਆਗਣਾ। ਬੜੀ ਹਮ, ਔਖੀ ਬਾਤ ਆ, ਕਹਿਣਾ ਸੌਖਾ ਆ, ਕਰਨਾ ਬੜਾ ਔਖਾ ਆ।
ਹੂੰ
ਅੱਜ ਕਹਿ ਰਹੇ ਵੀ ਪਾਣੀ ਪੂਣੀ ਪਿਲਾਇਆ ਆ, ਬਾਕੀ ਦੇਖੋ ਅੱਗਾ ਪ੍ਰਮਾਤਮਾ।
ਹਾਂ, ਮਿਲ ਕੇ ਆਏ ਹੋ ਜੀ ਤੁਸੀਂ?
ਹਮ ਤੋਂ ਕਹਾਂ ਨਹੀਂ। ਹਾਂ, ਮਿਲ ਕੇ ਆਏ ਆ, ਪਰ ਨਾ ਹਾਲਾਤ तो ठीक नहीं है, अ, थोड़े से बहुत ज़्यादा, थोड़े से नहीं, ਬਹੁਤ ਜ਼ਿਆਦਾ ਕਮਜ਼ੋਰ ਆ।
ਕਿੱਦਾਂ ਜੀ ਲੱਗ ਰਿਹਾ? ਹੂੰ ਹੂੰ
ਹਮ ਅਰਦਾਸ ਕਰਾਂਗੇ ਮਹਾਰਾਜ ਤੇ ਮੈਨੂੰ ਤੰਦਰੁਸਤੀ ਬਖਸ਼ਾ, ਹੋਰ ਲੰਬੀ ਉਮਰਾਂ ਦੇ, ਮਨ ਵੀ ਇਨ ਜੈਸੇ ਅ, ਮਤਲਬ ਯੋਧਾ ਬਦੇ ਕੁਝ ਸਿੱਖਣੇ ਨੂੰ ਮਿਲਾ।
ਹੂੰ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਸ ਦੇਖ, ਸਰਕਾਰ ਕੇ ਤਾਂ ਐਸੀ ਸਿਸਟਮ ਆ, ਅ, ਭਗਵੰਤ ਮਾਨ ਸਰਕਾਰ, ਹਮ ਕਦੀ ਕੇ ਕਹੇ ਕਰਾਂ ਵੀ ਅਫਸਰ ਚਾਹੇ ਸਰਕਾਰ का या ਚਾਹੇ ਕਿਸੇ ਦਫ਼ਤਰ का या, ਸਭ ਤੋਂ ਛੋਟਾ ਅਫਸਰ ਛੋਟਾ ਝੂਠ ਬੋਲਣਾ, ਸਭ ਤੋਂ ਬੜਾ ਅਫਸਰ ਬੜਾ ਝੂਠ ਬੋਲਣਾ।
ਹੂੰ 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 ਹੂੰ
ਜਿਸ ਤਰ੍ਹਾਂ ਇਹਨੇ ਬੋਲਿਆ ਵਹਾਂ ਮੀਟਿੰਗ में बैठ का, जो से मंत्री बनाए हुए हैं वो लोग क्या विश्वास कर लें किसी के ऊपर।
ਹੂੰ
कह रहे भी नहीं, अपन ने यो जो फोर्स इकट्ठी करी हुई आ किसी अ, नशे के बारे में किसी ਨੂੰ ਪਕੜਨਾ ਆ ਇਸ ਵਾਸਤਾ।
ਨਸ਼ਾ ਤਾਂ
ਔਰ ਫਿਰ ਹੋਇਆ ਕਿਆ ਆ, ਕਿਸਾਨਾਂ ਪਰ ਮੰਨ ਲੈ ਅਤਿਆਚਾਰ ਹੋਇਆ ਆ, ਕਿਸਾਨਾਂ ਨੂੰ ਪਕੜਿਆ ਗਿਆ ਆ, ਜੇਲ੍ਹਾਂ ਮਾ ਰੱਖੇ ਗਏ ਆ, ਅੱਜ ਦਸ ਦਸ ਦਿਨ ਬਾਅਦ ਰਿਹਾ ਅ, ਕਰੇ ਗਏ ਆ। ਕਿਆ ਮੋਰਚੇ ਨਹੀਂ ਦਬਦੇ ਹੈ? ਅਗਰ ਕੋਈ ਸਰਕਾਰਾਂ ਸੋਚਦੀ ਹੋ, ਸਰਕਾਰਾਂ ਹਿਟਲਰ ਸਰ ਹਿਟਲਰ ਅ, ਹਿਟਲਰ ਵਰਗੇ ਰਹਿ ਕੇ ਚਲੇ ਗਏ, ਅੰਗਰੇਜ਼ ਰਾਜ ਕਰਕੇ ਚਲੇ ਗਏ, ਮੋਰਚੇ ਨਹੀਂ ਦਬੇ ਹੈ। ਨਹੀਂ ਤਾਂ ਉਨ ਕੌਮਾਂ ਕੇ ਵਾਰਸਾਂ ਜੌਨ ਸੀ ਕੌਮ ਅੱਜ ਤੱਕ ਨਾ ਕਦੀ ਦਬੀ ਆ, ਜਿਨਨੇ ਆਪਣੇ ਸਾਰਾ ਪਰਿਵਾਰ ਵਾਰਿਆ ਹੋਇਆ ਆ, ਹੰਸ ਕਾ ਆਪਣੇ ਗਲਾਂ ਕੇ ਅੰਦਰ ਫਾਂਸੀ ਕੇ ਫੰਦੇ ਪਾਏ ਹੋਏ ਆ, हमने तो उन ਲੀਹਾਂ ਪਰ ਚੱਲਣਾ ਆ। ਸਰਕਾਰਾਂ ਭੁੱਲ ਜਾ ਵੀ ਅੰਦੋਲਨ ਨੂੰ ਖਿਦਰ ਬਿਦਰ ਕਰਕਾ ਕਿਸਾਨਾਂ ਨੂੰ ਘਰਾਂ ਬਿਠਾ ਦੇਂਗੇ। ਹਮਨੇ ਲੜਾਈ ਹੋਰ ਮਜ਼ਬੂਤ ਹੋਕਰ ਲੜਨੀ ਹੈ।
ਜੇਲਾਂ ਦਾ ਡਰ ਨਹੀਂ ਹੈਗਾ ਜੀ, ਜੇਲਾਂ ਦਾ?
ਨਾ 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 ਨਾ, ਜੇਲਾਂ ਦਾ ਤਾਂ ਕਦੇ ਦਾ ਡਰ ਨਿਕਲ ਗਿਆ ਦਾ। तीन सौ दो के, तीन सौ सात के तो पर्चे का ही नहीं पता है। तीन सौ दो का पर्चा ही भुगता हुआ मन है बीजेपी सरकार के अंदर।
ਅੱਛਾ ਜੀ।
ठीक है, आज हमारे सैनी साहब मुख्यमंत्री हैं, तो वह उन्होंने अपने पर एक तीन सौ दो का पर्चा पवा दिया था।
ਜੀ।
कोई बात नहीं, चलता रहा है। हम लड़ांगे, न मानू लड़ने ते रोकांगे, पर हमने नहीं रुकना है। ना जेलों का पहला का, ना पर्चियां का, कोई भी ना ती डरा ना मन्ने कदी नवदीप ਨੂੰ ਕਿਹਾ ਤੀ ਨਾ ਹਮਾਰੇ ਮਤਲਬ ਘਰਾਂ ਜੋ।
ਹੂੰ। ਤੁਸੀਂ ਕਦੋਂ ਰਿਹਾ ਹੋਏ ਹੋ ਜੀ? ਦੋਨੇ ਬਾਪ ਪੁੱਤ ਜੇਲ੍ਹ 'ਚ ਸੀਗੇ?
ਚੌਵੀ ਤਰੀਕ। ਹਾਂ, ਉੱਨੀ ਤਰੀਕ ਨੂੰ ਪਕੜੇ ਤੇ ਚੌਵੀ ਤਰੀਕ ਨੂੰ ਆਪਾਂ ਨੂੰ ਛੋੜ ਦਿਆ ਗਿਆ ਬਹੱਤਰ ਬੰਦਿਆਂ ਨੂੰ, ਔਰ ਅੱਜ ਛੱਡਿਆ ਇਹਨੂੰ ਬਾਵਨ ਬਾਵਨ ਚੌਵਨ ਜੋ ਪਿੱਛੇ ਰਹਿ ਗਏ ਤੇ ਜੀ ਗੱਲ ਸਾਰੇ ਆਪਣੇ ਆਗੂ ਤੇ ਭੰਡੇਰ ਸਾਹਿਬ ਔਰ ਨਵਦੀਪ ਔਰ ਕੋਟਲਾ ਜੀ, ਅਮ, ਅਭਿਮਨਿਊ ਕੋਹਾੜ ਨੇ ਸਾਰੇ थे, तो कोई दिक्कत नहीं है।
ਹੂੰ।
हम तो फिर भी कह रहे हैं।
ਜੇਲ੍ਹ 'ਚ ਜੇਲ੍ਹ 'ਚ ਕਿੱਦਾਂ ਦਾ ਰਿਹਾ ਜੀ? ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ?
ना, बिल्कुल नहीं। खाना बहुत बढ़िया था, वहाँ रहने का ऐसी कोई बात नहीं थी। पर ਸਰਕਾਰਾਂ ਨੂੰ ਯੋ ਜੇਲ੍ਹ ਮਾ ਰੱਖਣਾ ਜ਼ੁਲਮ तो ਹੋਵਾ ਨਾ ਕੋਈ ਜ਼ੁਲਮ। ਜੇਲ੍ਹ ਆ ਜ਼ੁਲਮ ਕਰਨੇ ਵਾਲੇ ਵਾਸਤਾ, ਔਰ ਬਿਨਾ ਜ਼ੁਲਮ ਤੇ तो ਜੇਲ੍ਹ क्या फायदा? ਆਪਣੀ ਕਿਰਕਰੀ ਕਰਾਈ ਆ ਸਰਕਾਰ ਨੇ, ਬੇਇੱਜ਼ਤੀ ਕਰਾਈ ਆ। ਇਹ ਬੜੀ ਹੋ ਨਾ ਕਿਸੇ ਗਾਉਂ में ਜਾਏਗਾ ਭਗਵੰਤ ਮਾਨ ਜੀ, ਇਹ ਦੇਖਿਓ ਜਾਏਗਾ तो ਪਤਾ ਲੱਗੇਗਾ ਤੁਹਾਨੂੰ ਜਦ ਹਰ ਜਗ੍ਹਾ ਤੇ ਤੁਹਾਨੂੰ ਲਾਹਨਤਾਂ ਪੈਣੀਆਂ ਨੇ ਔਰ ਹਰ ਜਗ੍ਹਾ ਥਾਰੇ ਐਮਐਲਏ ਦਾ ਵਿਰੋਧ ਹੋਣਾ ਆ। ਹਰਿਆਣੇ ਮੈਂ ਪੁੱਛੋ ਜਾਏਗਾ, ਚਾਰ ਚਾਰ ਸਾਲ ਐਮਐਲਏ ਨਹੀਂ ਬੜੇ ਹੈ। ਅੱਜ ਵੀ ਹਰਿਆਣੇ ਕੀ ਸਰਕਾਰ ਨੂੰ ਦੁਬਾਰਾ ਫੇਰ ਮੇਰਾ ਖਿਆਲ का ਸਾਲ ਹੋਣ ਲੱਗ ਰਿਹਾ ਆ, ਕੋਈ ਐਮਐਲਏ ਦੁਬਾਰਾ ਬੀਜੇਪੀ का अभी तक गाँव नहीं गया है। ਇਹ ਦੇਖਿਓ ਦੋ ਹਜ਼ਾਰ ਸਤਾਈ ਕੇ ਅੰਦਰ ਐਮਐਲਏ ਨੂੰ ਭੇਜ ਕਾ ਮੰਗ ਕਾ ਦੇਖਿਓ, ਝਾੜੂ ਵਾਲੇ ਕੀ ਵੋਟ ਵੋਟ ਉਸੀ ਝਾੜੂ ਗੱਲ ਕੁੱਟਾਂਗੇ ਜੌਨ ਸੇ ਇਹ ਪਹਿਲਾ ਝਾੜੂ ਸਿੱਧਾ ਚੱਲਦਾ ਨਾ ਤਲੇ ਨੂੰ, ਇਹ ਉਹਨੇ ਪੁੱਠਾ ਪਕੜ ਲੈਣਾ ਆ ਔਰ ਪੁੱਠੇ ਕੀ ਚੋਟ ਬਹੁਤ ਲਗਾਇਆ। ਪਹੁੰਚਿਓ ਗਾਉਂ ਕੇ ਅੰਦਰ, ਬਤਾਵਾਂਗੇ ਤੁਹਾਨੂੰ ਅਗਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਨਵਦੀਪ ਜਲਬੇੜਾ ਦੇ ਪਿਤਾ ਜੀ, ਜਿਹੜੇ ਕਹਿ ਰਹੇ ਨੇ ਕਿ ਅੰਦੋਲਨ ਇਸ ਤਰ੍ਹਾਂ ਦਬਾਏ ਨਹੀਂ ਜਾ ਸਕਦੇ, ਅੰਦੋਲਨ ਜਾਰੀ ਰਹੂਗਾ। ਸੋ ਇਹਨਾਂ ਦੇ ਵਿਧਾਇਕਾਂ ਦਾ, ਮੰਤਰੀਆਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਵਾਂਗੇ, ਸੋ ਵਿਰੋਧ ਕੀਤਾ ਜਾਊਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਸੁਖਵੀਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।